ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਅਤੇ ਮਰਹੂਮ ਮਹਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਉਨਤਾਲੀਵੀਂ ਬਰਸੀ ਮਨਾਉਣ ਦੇ ਸਬੰਧ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਸਾਹਿਬ ਪਰਮਜੀਤ ਸਿੰਘ ਪੰਮਾ ਬਾਠ ਦੀ ਅਗਵਾਈ 'ਚ ਧੂਰੀ ਦੇ ਗੁਰਦੁਆਰਾ ਨਾਨਕਸਰ ਵਿਖੇ ਭਰਮੀ ਮੀਟਿੰਗ ਕੀਤੀ ਗਈ। ਵਰਣਨਯੋਗ ਹੈ ਕਿ ਇਸ ਮੀਟਿੰਗ ਦੇ ਵਿੱਚ ਜਿਹੜੇ ਕਿ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਹਨ, ਜਿਨ੍ਹਾਂ ਵਿੱਚ ਅ, ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਮੰਤਰੀ ਬਲਦੇਵ ਸਿੰਘ ਮਾਨ, ਸਾਬਕਾ ਵਿਧਾਇਕ ਗਗਨਜੀਤ ਸਿੰਘ ਬਰਨਾਲਾ, ਸਾਬਕਾ ਪਾਰਲੀਮਾਨੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਅਮਨਵੀਰ ਸਿੰਘ ਚੈਰੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਆਏ ਹੋਏ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਤੋਂ ਮੁਕਤ ਕਰਾਉਣ ਲਈ, ਅਕਾਲੀ ਦਲ ਨੂੰ ਬਚਾਉਣ ਲਈ ਅਕਾਲੀ ਦਲ ਸੁਧਾਰ ਲਹਿਰ ਦਾ ਸਾਥ ਦਿਓ ਅਤੇ ਜੋ ਕਿ ਇਹ ਸ- ਮਰਹੂਮ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਜੋ ਕਿ ਆਪਾਂ ਬਰਸੀ ਮਨਾ ਰਹੇ ਹਾਂ, ਉਸ ਦੇ ਵਿੱਚ ਉਚੇਚੇ ਤੌਰ ਤੇ ਲੋਕਾਂ ਨੂੰ ਪੁੱਜਣ ਦੀ ਬੇਨਤੀ ਕੀਤੀ ਗਈ। ਧੂਰੀ ਤੋਂ ਡੀਡੀਐਸ ਦੇ ਚੀਫ ਬਿਊਰੋ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸਿੱਖ ਕੌਮ ਦੇ ਸਤਿਕਾਰ ਸ਼ਖਸੀਅਤਾਂ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ, ਸਾਬਕਾ ਮੰਤਰੀ ਪੰਜਾਬ ਸਰਕਾਰ, ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਾਬਕਾ ਫਾਈਨੈਂਸ ਮਿਨਿਸਟਰ ਪੰਜਾਬ, ਬਾਬੂ ਪ੍ਰਕਾਸ਼ ਚੰਦ ਜੀ, ਸਾਬਕਾ ਪਾਰਲੀਮਾਨੀ ਸੈਕਟਰੀ, ਸਰਦਾਰ ਗਗਨਜੀਤ ਸਿੰਘ ਜੀ ਬਰਨਾਲਾ ਸਾਹਿਬ, ਸਾਬਕਾ ਵਿਧਾਇਕ ਹਲਕਾ ਧੂਰੀ, ਇਸ ਹਲਕੇ ਚੋਂ ਆਏ ਦੂਰੋਂ ਨੇੜਿਓਂ ਪੰਚ ਸਰਪੰਚ, ਸਤਿਕਾਰਯੋਗ ਅਕਾਲੀ ਆਗੂ ਵਰਕਰ ਸਾਹਿਬਾਨ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਫਾਰਮਰ ਮਿਨਿਸਟਰ ਪੰਜਾਬ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ, ਆਪਣੀ ਸ਼ਰਾਫਤ ਵੱਲੋਂ ਜਾਣੇ ਜਾਂਦੇ ਮੇਰੇ ਛੋਟੇ ਵੀਰ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਾਡੇ ਵੀਰ ਗਰਗ ਸਾਹਿਬ ਤੇ ਸਾਰੀ ਆਈ ਹਲਕੇ ਦੀ ਲੀਡਰਸ਼ਿਪ, ਸਾਰਿਆਂ ਨੂੰ ਗੁਰਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਖਾਸਾ ਕੁਝ ਚਾਨਣਾ ਪਾਤੀਆਂ, ਤੁਹਾਨੂੰ ਕਈ ਗੱਲਾਂ ਦੱਸਤੀਆਂ।
ਸੋ ਬਰਨਾਲਾ ਸਾਹਿਬ ਨੇ ਪੱਚੀ ਕਿਹਾ ਹੈ, ਮੈਂ ਬੇਨਤੀ ਕਰਦਾ ਬਰਨਾਲਾ ਸਾਹਿਬ, ਆਪਾਂ ਤੀਹ ਬਸਤਾ ਲੈ ਕੇ ਆਏ ਹਾਂ। ਇਹ ਤੁਸੀਂ ਕਰੋ। ਸਾਡਾ ਤਕਰੀਬਨ ਤਿੰਨ ਸੌ ਬਸਤਾ ਟੀਚਾ ਹੈ ਪੂਰੇ ਅਹ, ਤਿੰਨਾਂ ਛੱਡੀਆਂ ਨੇ, ਪੰਥ ਨੂੰ ਉਹਨਾਂ ਨੇ ਪਿੱਠ ਦਿੱਤੀ ਹੈ, ਤਾਂ ਹੀ ਅੱਜ ਇਹ ਹਾਲਾਤ ਹੋਏ ਨੇ। ਜੇਕਰ ਪੰਥਕ ਪਰੰਪਰਾਵਾਂ ਦੇ ਉੱਤੇ ਪਹਿਰਾ ਦਿੰਦੇ ਰਹਿੰਦੇ ਤਾਂ ਇਹ ਹਾਲਾਤ ਨਾ ਹੁੰਦੇ, ਕਿਉਂਕਿ ਪੰਥ ਤਾਂ ਰਹੇ ਨਹੀਂ। ਜਿਹੜੇ ਪਾਪ ਕੀਤੇ ਨੇ, ਜਿਹੜਾ ਉਹਨਾਂ ਨੇ ਗੁਨਾਹ ਕੀਤੇ ਨੇ, ਉਹ ਤਾਂ ਮੇਰਾ ਖਿਆਲ ਆ ਉਹਨਾਂ ਦੇ ਮਾਫ ਹੋਣੇ ਨਹੀਂ। ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਫੈਸਲੇ ਇੱਧਰੋਂ ਉੱਧਰੋਂ ਆਈ ਜਾਣ, ਉਹ ਮਾਫ ਨਹੀਂ ਕਰਨੇ। ਲੋਕਾਂ ਦੇ ਦਿਲਾਂ ਦੇ ਵਿੱਚੋਂ ਉਹ ਲਹਿ ਚੁੱਕੇ ਨੇ। ਬੋਲੇ ਸੋ ਨਿਹਾਲ। ਪੰਥ ਕੀ, ਪੰਥ ਕੀ।
ਪਵਿੱਤਰ ਤੇ ਪਾਵਨ ਹਜ਼ੂਰੀ ਦੀ ਸੋਭਤ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਬਾਬੂ ਪ੍ਰਕਾਸ਼ ਚੰਦ ਜੀ ਗਰਗ, ਸਰਦਾਰ।